ਖਬੀਰ ਸਿੰਘ ਬਾਦਲ ਯਾਨੀ ਬਹੁਤ ਵੱਡੀ ਚਰਚਾ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਐਸੀ ਅਪਡੇਟ ਲੈ ਕੇ ਪੇਸ਼ ਹੋ ਗਏ ਆ ਕਿ ਪੰਜਾਬ ਦੇ ਵਿੱਚ ਜਿਹੜੀ ਕਾਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ ਬਹੁਤ ਵੱਡੀਆਂ-ਵੱਡੀਆਂ ਪਰਤਾ ਤੁਹਾਡੇ ਸਾਹਮਣੇ ਖੋਲਾਂਗੇ ਕਿ ਅਮਨਦੀਪ ਕੌਰ ਜਿਹੜੀ ਚਿੱਤੇ ਸਮੇਤ ਫੜੀ ਜਾਂਦੀ ਆਪਣੀ ਕਾਲੀ ਥਾਰ ਦੇ ਵਿੱਚ ਇੱਕ ਉਸ ਕੁੜੀ ਦਾ ਇੱਕ ਬਹੁਤ ਵੱਡਾ ਖੁਲਾਸਾ ਹੋਇਆ ਅਸਲਾਮੁਅਲੈਕੁਮ ਜੀ ਵੀ ਰੁਕੀ ਹਾਲ ਚਾਲ ਉਮੀਦ ਕਰਨਾ ਤੁਸੀਂ ਸਾਰੇ ਖੈਰ ਹਤਰ ਨਾਲ ਹੋਗੇ ਰੱਬ ਸਾਡੇ ਨੂੰ ਚੜ੍ਹਦੀ ਕਲਾ ਚ ਰੱਖੇ ਅਮਨਦੀਪ ਉਹ ਚਿੱਟੇ ਦੇ ਨਾਲ ਪੜ ਗਈ ਆਪਣੀ ਥਾਰ ਗੱਡੀ ਦੇ ਅੰਦਰ ਤੇ ਉਹਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨੇ ਉਂਗਲੀਆਂ ਨੇ ਉਹਨੇ ਐਸੀ ਐਸੀਆਂ ਕਰੀਆਂ ਮਿਲਾ ਦਿੱਤੀਆਂ ਨੇ ਕਿ ਪੰਜਾਬ ਦੇ ਅੰਦਰ ਹਲਚਲ ਮਚ ਗਈ ਹੈ ਪੰਜਾਬ ਦੀ ਸਿਆਸਤ ਦੇ ਅੰਦਰ ਹਲਚਲ ਮਚ ਗਈ ਹੈ ਤੇ ਦੂਸਰੀ ਬਹੁਤ ਵੱਡੀ ਅਪਡੇਟ ਹੈ ਭਾਈ ਅਮਰਦਪਾਲ ਸਿੰਘ ਨੂੰ ਲੈ ਕੇ ਭਾਈ ਅਮਰਦਪਾਲ ਸਿੰਘ ਪੰਜਾਬ ਕਿਦੋਂ ਆ ਰਹੇ ਨੇ ਇਸ ਸੰਬੰਧ ਵਿੱਚ ਇਸ ਸੰਬੰਧ ਵਿੱਚ ਜੀ ਦੀ ਵੀਡੀਓ ਇਹ ਵੀਡੀਓ ਹਲਵਾ ਦਿਨਾ ਵੀਡੀਓ ਹਲਵਾ ਦਿਨ ਪਹਿਲੇ ਤੋਂ ਤੁਹਾਨੂੰ ਗੋਸਾਂਗੇ ਗੁਜ਼ਾਰੀਸ਼ ਹੈ ਅਗਰ ਚੈਨਲ ਦੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਨੀਆਂ ਵੀ ਅਪਡੇਟ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਸੁਖਵੀਰ ਸਿੰਘ ਬਾਦਲ ਯਾਨੀ ਬਹੁਤ ਵੱਡੀ ਚਰਚਾ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਐਸੀ ਅਪਡੇਟ ਲੈ ਕੇ ਪੇਸ਼ ਹੋ ਗਏ ਆ ਕਿ ਪੰਜਾਬ ਦੇ ਵਿੱਚ ਜਿਹੜੀ ਕਾਸਟੇਵਲ ਅਮਨਦੀਪ ਕੌਰ ਬਠਿੰਡੇ ਵਾਲੀ ਬਹੁਤ ਵੱਡੀਆਂ-ਵੱਡੀਆਂ ਪਾਰਤਾ ਤੁਹਾਡੇ ਸਾਹਮਣੇ ਖੋਲਾਂਗੇ ਕਿ ਅਮਨਦੀਪ ਕੌਰ ਜਿਹੜੀ ਚਿੱਟੇ ਸਮੇਤ ਫੜੀ ਜਾਂਦੀ ਆਪਣੀ ਕਾਲੀ ਥਾਰ ਦੇ ਵਿੱਚ ਇੱਕ ਉਸ ਕੁੜੀ ਦਾ ਇੱਕ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਖਬਰ ਹੋਰ ਆ ਰਹੀ ਹੈ ਬੜੀ ਪੰਜਾਬ ਦੇ ਲਈ ਅਹਿਮ ਖਬਰ ਹੈ ਯਾਨੀ ਉਹਨਾਂ ਲੋਕਾਂ ਲਈ ਜਿਹੜੇ ਭਾਈ ਅਮਰਤਪਾਲ ਸਿੰਘ ਦੇ ਸਮਰਥਕ ਨੇ ਭਾਈ ਅਮਰਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਕਿਵੇਂ ਲਿਆਂਦਾ ਜਾ ਰਿਹਾ ਕਿਉਂ ਲਿਆਂਦਾ ਜਾ ਰਿਹਾ ਔਰ ਕਦੋਂ ਲਿਆਂਦਾ ਜਾ ਰਿਹਾ ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਮਾਨ ਸਿੰਘ ਖਾਰਾ ਜਿਹੜੇ ਭਾਈ ਅਮਰਪਾਲ ਸਿੰਘ ਦੇ ਐਡਵੋਕੇਟ ਨੇ ਉਹਨਾਂ ਦੇ ਮੂੰਹੋਂ ਸੁਣਾਵਾਂਗੇ ਕਿ ਭਾਈ ਅਮਰਪਾਲ ਸਿੰਘ ਪੰਜਾਬ ਦੇ ਵਿੱਚ ਕਿਉਂ ਲਿਆਂਦੇ ਜਾ ਰਿਹਾ ਔਰ ਕਦੋਂ ਲਿਆਂਦੇ ਜਾ ਰਿਹਾ ਔਰ ਦੂਜੀ ਖਬਰ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ ਉਹ ਤਾਂ ਹੋਰ ਵੀ ਯਾਨੀ ਇੱਕ ਪਰਤ ਖੋਲ ਗਈ ਹੈ ਕਿ ਕੱਲ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕੈਸੇ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਨਾਲ ਇਸ ਕੁੜੀ ਦਾ ਲਿੰਕ ਕੀ ਸੀ ਉਹ ਤਾਂ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਜਿਹੜੀ ਅਮਨਦੀਪ ਕੌਰ ਹੈ ਇਹਦੀ ਮਾਂ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ ਜਿੱਥੋਂ ਉਹਦੀ ਸ਼ੁਰੂਆਤ ਹੁੰਦੀ ਹੈ ਔਰ ਉਸ ਤੋਂ ਬਾਅਦ ਸੁਖਵੀਰ ਨਾਲ ਤਾਰ ਕਿਵੇਂ ਜੁੜਦੇ ਨੇ ਦੇਖੋ ਪਹਿਲਾਂ ਉਹਨੇ ਘਰ ਦੇ ਵਿੱਚ ਰਹਿੰਦੀ ਆ ਉਹਦੀ ਮਾਂ ਕੰਮ ਕਰਦੀ ਆ ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰੀਬੀ ਹੁੰਦੀ ਹੈ ਉਹ ਵੀ ਮਾਂ ਦੇ ਦੁਆਰਾ ਇੱਕ ਵਿਚਪਾਰਸ਼ ਧਰੀ ਜਾਂਦੀ ਹੈ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਮੂਹਰੇ ਯਾਨੀ ਬਹੁਤ ਵੱਡਾ ਪਰਿਵਾਰ ਹੈ ਤਕੜਾ ਪਰਿਵਾਰ ਹੈ ਉਹਨਾਂ ਦੇ ਮੂਹਰੇ ਕਿ ਵਿਚਪਾਰਸ਼ ਧਰੀ ਜਾਂਦੀ ਹੈ ਕਿ ਸਾਡੀ ਕੁੜੀ ਨੂੰ ਕਿਸੇ ਨੇ ਕਿਹਾ ਨੌਕਰੀ ਦੇ ਉੱਤੇ ਫਿੱਟ ਕਰਵਾ ਦਿਓ ਤੁਹਾਡਾ ਬਹੁਤ ਧੰਨਵਾਦ ਹੋਣਾ ਔਰ ਦੂਜੇ ਪਾਸੇ ਇਹ ਜਿਹੜੇ ਅਮਨਦੀਪ ਕੌਰ ਹੈ ਬਠਿੰਡੇ ਵਾਲੀ ਜਿਹੜੀ ਫੜੀ ਗਈ ਹੈ ਇਹਦੀ ਮਾਂ ਦੇ ਕਹਿਣ ਦੇ ਮੁਤਾਬਕ ਉਹਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਸਿੱਧਾ ਡਾਇਰੈਕਟ ਦੇਖੋ ਕਿ ਮੈਂ ਤਾਰਾ ਜੋੜਦਿਆਂ ਹੁਣ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਤਰੂੰਗਾ ਸੁਖਬੀਰ ਸਿੰਘ ਬਾਦਲ ਦੇ ਨਾਨਕੇ ਜਿਹੜੇ ਉਹਨਾਂ ਨੇ ਇਹਨੂੰ ਭਰਤੀ ਕਰਵਾਇਆ ਉਸ ਦਿਨ ਤੋਂ ਫਿਰ ਇੱਕ ਐਸੀ ਸਟਾਰਟਿੰਗ ਸ਼ੁਰੂ ਹੁੰਦੀ ਹੈ ਪੰਜਾਬ ਦੀ ਬਰਬਾਦੀ ਪੰਜਾਬ ਦੀ ਬਰਬਾਦੀ ਸ਼ੁਰੂ ਹੁੰਦੀ ਹੈ ਚਿੱਤੇ ਦੇ ਨਾਲ ਇੱਕ ਬਹੁਤ ਵੱਡੀ ਪਦਵੀ ਦੇ ਉੱਤੇ ਪਹੁੰਚ ਜਾਣਾ 20 ਕਰੋੜ ਤੱਕ ਦੇ ਮਾਲਕ ਬਣ ਜਾਣਾ ਬਠਿੰਡੇ ਦੇ ਵਿੱਚ 3.5 ਕਰੋੜ ਦਾ ਇੱਕ ਬੰਗਲਾ ਖਰੀਦ ਲੈਣਾ ਉਸ ਤੋਂ ਬਾਅਦ ਬਹੁਤ ਵੱਡੀਆਂ-ਵੱਡੀਆਂ ਗੱਡੀਆਂ ਥਾਰਾਂ ਆਇਆ ਵਗੈਰਾ ਬਹੁਤ ਕੁਝ ਹੋ ਗਿਆ। ਯਾਨੀ ਘੜੀਆਂ, ਕੱਪੜੇ ਸਭ ਦੱਸਤਾ ਤੁਹਾਨੂੰ ਸਾਰੀ মিডিਆ ਨੇ ਔਰ ਜਿਹੜੇ ਅੱਜ ਤੁਹਾਡੇ ਸਾਹਮਣੇ ਸਬੂਤ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ ਉਹ ਵੀ ਤੁਹਾਨੂੰ ਸੁਣਨੇ ਪੈਣੇ ਆ ਕਿ ਇਹ ਮਾਮਲਾ ਪੂਰਾ ਹੈ ਕੀ ਹੈ। ਅਗਰ ਖਬਰ ਜਾਣਨੀ ਹੈ ਤਾਂ ਸੁਣਨੀ ਪੈਣੀ ਹੈ। ਪਹਿਲਾਂ ਭਾਈ ਅਮਰਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਕਿਵੇਂ ਲਿਆਂਦੇ ਜਾ ਰਹੇ ਨੇ ਇਹ ਖਬਰ ਵੀ ਸੁਣ ਲਓ ਉਸ ਤੋਂ ਬਾਅਦ ਜਿਹੜੀ ਕਾਉਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਬੜੀ ਇੱਕ ਉਹ ਬੀਬੀ ਜਿਵੇਂ ਪੰਜਾਬ ਦੇ ਅੰਦਰ ਮੀਡੀਆ ਦੇ ਵਿੱਚ ਕਿਹਾ ਜਾ ਰਿਹਾ ਠਾਰ ਵਾਲੀ ਬੀਬੀ ਉਹਦਾ ਨਾਮ ਰੱਖ ਦਿੱਤਾ ਗਿਆ ਤਾਂ ਹੁਣ ਪਹਿਲਾ ਅਮਰਪਾਲ ਸਿੰਘ ਪੰਜਾਬ ਕਿਵੇਂ ਆ ਰਹੇ ਨੇ ਇਹ ਵੀ ਸੁਣ ਲੋ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਉਸ ਅਪਡੇਟ ਤੇ ਸਾਂਝੇ ਕਰੂੰਗਾ ਜਿਹੜੀ ਅਮਨਦੀਪ ਕੌਰ ਔਰ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਹੈ ਸੁਣੋ ਹੁੰਦੇ ਪਈ ਹੋਈ ਹੈ ਇਸ ਮੁੱਦੇ ਦੇ ਉੱਤੇ ਕਿ ਭਾਈ ਸਾਹਿਬ ਹੁਣ ਬਾਹਰ ਆ ਰਹੇ ਆ ਜਾਂ ਨਹੀਂ ਪੰਜਾਬ ਵੱਲ ਆਂਦੇ ਜਾਣਗੇ ਜਾਂ ਨਹੀਂ ਰਾਹਤ ਜਿਹੜੀ ਬਿਲਕੁਲ ਇੱਕ ਨਹੀਂ ਜੀ ਹਾਲੇ ਵੀ ਹੋਰ ਇੰਤਜ਼ਾਰ ਜਿਹੜਾ ਸਮਰਥਕਾਂ ਨੂੰ ਕਰਨਾ ਪਊਗਾ ਜੀ ਜਸਪੀ ਜੀ ਗੱਲ ਇਹ ਤਾਂ ਵੀ ਜੋ ਤੋਂਦੇ ਦੇ ਨੇ ਬੀ ਚੁੱਕੇ ਨੇ ਹਾਂ ਇਹ ਹੁਣ ਅਪ੍ਰੈਲ ਦੀਆਂ ਸਫੇਦ ਤੁਪਾਰੇ ਦੇ ਦਿਨ ਨੇ ਤੇ ਹੁਣ ਤੋਂਦ ਹਟੋ ਹੁਣ ਤੋਂਦ ਪਹਿਲਾਂ ਹੀ हट ਚੁੱਕੀ ਹੈ ਜੀ ਹੁਣ ਜਿਵੇਂ ਉਹਨਾਂ ਜਿਹੜੇ ਸਾਥੀ ਨੇ ਜੀ ਸੱਤ ਜਿਹੜੇ ਸਾਥੀ ਨੇ ਤੇ ਅੱਠਵੇਂ ਹੁਣ ਜਿਹੜੇ ਆ ਚੁੱਕੇ ਨੇ ਤੇ ਹੁਣ ਬੜੀ ਛੇਤੀ ਉਮੀਦ ਹੈ ਵੀ ਜਿਹੜੇ ਨਵੇਂ ਸਾਥੀ ਨੇ ਭਾਈ ਬੱਬਲ ਪ੍ਰੀਤ ਸਿੰਘ ਜੀ ਉਹਨਾਂ ਦੀ ਜਿਹੜੀ 9 April ਨੂੰ ਜੋ ਬੰਦੀ ਹੈ ਜੀ ਆਪਣੀ ਐਨਐਸਏ ਦੀ ਸਮਾਪਤੀ ਦੇ ਦਿਨ ਉਹ ਵੀ ਬੜੀ ਛੇਤੀ ਪੰਜਾਬ ਆਉਣਗੇ ਤੇ ਜੋ ਭਾਈ ਅਮਰਿਤਪਾਲ ਸਿੰਘ ਹੁਣਾਂ ਦੀ ਅਰੈਸਟ ਹੈ ਜੀ ਉਹ ਹੋਈ ਸੀ 23 April 2023 ਨੂੰ ਤਾਂ ਫਿਰ ਜਿਹੜੀ ਐਨਐਸਏ ਵੀ ਇੱਕ ਦਿਨ ਪਹਿਲਾਂ ਸਮਾਪਤ ਹੁੰਦੀ ਹੁੰਦੀ ਹੈ 365 ਦਿਨਾਂ ਦੀ ਹੁੰਦੀ ਹੈ ਦੋ ਵਾਰ ਲਈ ਗਈ ਹੈ ਤਾਂ 22 April ਤਰੀਕ ਬੰਦੀ ਹੈ ਵੀ ਹੁਣ ਜੋ ਉਮੀਦ ਹੈ ਕਿ ਜੋ ਬੜੀ ਜਿਆਦਾ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ ਜੋ ਖਡੂਰ ਸਾਹਿਬ ਕੌਨਸਟਿਟੂਐਂਸੀ ਦੇ ਜਿਹੜੇ ਲੋਕਾਂ ਨੇ ਮਸ਼ਿੰਦਿਆਂ ਨੇ ਜਿਹੜੀਆਂ ਵੋਟਾਂ ਵੋਟਾਂ ਪਾਈਆਂ ਨੇ 2 ਲੱਖ ਦੇ ਮਾਰਜਿਨ ਨਾਲ ਜਿਤਾਇਆ ਹੈ ਤੇ ਹੁਣ ਉਸੇ ਚੀਜ਼ ਕਰਕੇ ਪੰਜਾਬ ਦੀ ਆਵਾਮ ਦੀ ਗੁਹਾਰ ਕਰਕੇ ਹੁਣ ਸਰਕਾਰਾਂ ਨੂੰ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਆਉਣਾ ਪੈਣਾ ਹੈ ਦੇਖੋ ਭਾਈ ਅਮਰਪਾਲ ਸਿੰਘ ਪੰਜਾਬ ਤਾਂ ਲਿਆਂਦੇ ਜਾ ਰਹੇ ਨੇ ਕਦੇ ਲਿਆਂਦੇ ਜਾ ਰਹੇ ਨੇ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ ਔਰ ਹੁਣ ਉਹ 22 23 ਤਰੀਕ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਆਉਣ ਜਾ ਰਹੇ ਕਿਉਂਕਿ ਐਨਐਸਏ ਟੁੱਟੂਗੀ ਇਦਾਂ ਰਹਿ ਗਈ ਖਬਰ ਭਾਈ ਅਮਰਪਾਲ ਸਿੰਘ ਦੀ ਹੁਣ ਸੁਖਵੀਰ ਸਿੰਘ ਬਾਦਲ ਦੇ ਨਾਲ ਜਿਹੜਾ ਰਿਸ਼ਤਾ ਹੈ ਔਰ ਹੋਰ ਬਾਕੀ ਦੀਆਂ ਤਾਰਾਂ ਕਿਵੇਂ ਜੁੜੀਆਂ ਨੇ ਔਰ ਕਿਵੇਂ ਪੋੜਾ ਖੁੱਲ੍ਹ ਰਿਹਾ ਸੁਣ ਲੋ ਜੀਦਾ ਅਮਨਦੀਪ ਕੌਰ ਦੇ ਬਹੁਤ ਵੱਡੇ ਵੱਡੇ ਖੁਲਾਸੇ ਤਾਂ ਜਿਹੜੀ ਹੁਣ ਇਹ ਅਮਨਦੀਪ ਕੌਰ ਦੀ ਅਪਡੇਟ ਹੈ ਇਹਨੂੰ ਮੈਂ ਨਹੀਂ ਇੱਕ ਪੁਲਿਸ ਵਾਲਾ ਸਾਂਝੀ ਕਰੂਗਾ ਇਸ ਗੱਲ ਨੂੰ ਪੁਲਿਸ ਵਾਲਾ ਜਿਹੜਾ ਥਾਣੇਦਾਰ ਬੰਦਾ ਸੁਣੋ ਆਪਣੀ ਆਪਣੀ ਐਗਜ਼ੈਂਪਲ ਦੇ ਦਿੰਦਾ ਮੈਂ ਤੋਂ ਕਿੰਚਾਰਜ ਮੱਥੂ ਆਇਆ ਲੱਗਾ ओके ਮੈਂ ਇੱਕ ਕੁੜੀ ਉੱਥੇ ਗੁੰਮ ਹੋਈ ਸੀਗੀ ਤੇ ਕੁੜੀ ਅਸੀਂ ਰਿਕਵਰ ਕਰਨੀ ਸੀ ਤੇ 2 ਲੀਡ ਕਾਸਟ ਹੋਣਾ ਸਾਨੂੰ ਚਾਹੀਦੀਆਂ ਸੀ ਮੈਨੂੰ ਹਾਂਜੀ ਮੈਨੂੰ ਡਾਕਟਰੋਂ ਫੋਨ ਆ ਗਿਆ ਜੀ ਵੀ ਆਹ ਕੁੜੀਆਂ ਤੁਹਾਡੇ ਨਾਲ ਲਾ ਦਿੱਤੀਆਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰੋ ओके ਚਲੋ ਮੈਂ ਇੱਕ ਲੜਕੀ ਤਾਂ ਕਹਿੰਦੀ ਜੀ ਮੈਂ ਮੈਨੂੰ ਤੁਸੀਂ ਮੌਕੇ ਪੁਸ ਲੈਣ ਤੋਂ ਲੈ ਲਿਓ ਤੇ ਦੂਸਰੀ ਜਿਹੜੀ ਮੈਂ ਫੋਨ ਕੀਤਾ ਉਹ ਕਹਿੰਦੀ ਜੀ ਮੈਂ ਨਹੀਂ ਜਾਣਾ ਅੱਛਾ ਹਾਂਜੀ ਚਲੋ ਮੈਂ ਐਸਐਚਓ ਦੇ ਧਿਆਨਤ ਲਿਆਂਦਾ ਡਿਪਟੀ ਸਾਹਿਬ ਨਾਲ ਗੱਲ ਕੀਤੀ ਮੈਂ ਕਿਹਾ ਜੀ ਵੀ ਉਹਦਾ ਡਿਊਟੀ ਤੋਂ ਜਵਾਬ ਦੇਣਾ ਸਿੱਧੀ ਸਸਪੈਂਸ਼ਨ ਹੈ ਐਸਪੀ ਸਾਹਿਬ ਕੋ ਸਾਡਾ ਫੋਨ ਆਉਂਦਾ ਵੀ ਮੈਨੂੰ ਆ ਕੇ ਮਿਲਣੀ ਓਕੇ ਤੇ ਮੈਂ ਚਲੋ ਜਾਣਾ ਸੀ ਮੇਰੇ ਐਸਪੀ ਦਾ ਹੁਕਮ ਆਇਆ ਤੇ ਜਦੋਂ ਮੈਂ ਗਿਆ ਤੇ ਉਹ ਕੁੜੀ ਐਸਪੀ ਸਾਹਿਬ ਦੇ ਨਾਲ ਬਿਸਕੁਟ ਉਹਦਾ ਚਾਹ ਪੀ ਰਹੀ ਆ ਦੱਸੋ ਮੈਂ ਇੱਕ ਥਾਣੇਦਾਰ ਮੈਂ ਖੜਾ ਤੇ ਉਹ ਕੁਰਸੀ ਤੇ ਬੈਠੀ ਹੋਈ ਨਾਲ ਦੱਸੋ ਤੇ ਮੈਂ ਤੋਂ ਬਰਦਾਸ਼ਤ ਨਹੀਂ ਆ ਮੈਂ ਕਿਹਾ ਸਰ ਮੈਂ ਇੱਕ ਦੋ ਰੈਂਕ ਸੀਨੀਅਰ ਹਾਂ ਹਾਂਜੀ ਮੈਨੂੰ ਤੁਸੀਂ ਬੈਠਣ ਨੂੰ ਨਹੀਂ ਕਿਹਾ ਹਾਂ ਪਰਦੀ ਪਾਈ ਆ ਮੇਰੀ ਹਾਂ ਇਹਨੂੰ ਤੁਸੀਂ ਬਿਸਕੁਟ ਆਪ ਦੇ ਰਹੇ ਹੋ ਹਾਂ ਸਰੇ ਮੇਰੇ ਨਾਲ ਕਿਉਂਕਿ ਕੱਲ ਨੂੰ ਕਰੂਗੀ ਕਿਸੇ ਨਾਲ ਇੰਸਪੈਕਟਰ ਨੂੰ ਪਿੰਕ ਤੱਕ ਬਿਲਕੁਲ ਇਹ ਚੀਜ਼ ਨੇ ਸਾਡਾ ਬੇੜਾ ਕਰ ਜਿਹੜੀ ਉਹ ਇਹ ਵੀ ਆਪਾਂ ਗੱਲ ਕਰਦੇ ਆਂ ਪਤਾ ਸਾਰਿਆਂ ਨੂੰ ਹੈ ਹਾਂਜੀ ਸਭ ਨੂੰ ਪਤਾ ਹੈ ਪੰਜ ਵੱਡੇ ਅਫਸਰ ਇਹਦੇ ਨਾਲ ਜੁੜਦੇ ਆ ਕਿਉਂਕਿ ਸਾਨੂੰ ਤਾਂ ਮਹਿਕਮੇ 'ਚ ਪਤਾ ਹੈ ਤੇ ਇਹ ਸਭ ਤੋਂ ਪਹਿਲਾਂ ਕਿਹੜੇ ਅਫਸਰ ਦੀ ਗੱਡੀ 'ਚ ਹੁੰਦੀ ਸੀ ਕਿਹੜੇ ਅਫਸਰ ਦੇ ਨਾਲ ਹੁੰਦੀ ਸੀ ਉਹ ਕਾਫੀ ਵਿਵਾਦਤ ਅਫਸਰ ਰਹੇ ਆ ਪੰਜਾਬ ਦੇ ਹੁਣ ਜਿਹੜੀ ਕਾਸਟੇਬਲ ਹੈ ਡੀਆਈਜੀ ਰੈਂਕ ਦੇ ਅਫਸਰ ਦੇ ਨਾਲ ਗੱਡੀ 'ਚ ਸਿਆਸੀ ਕਰਨਾ ਹਾਂਜੀ ਉਹਦੀ ਇਹਦੇ ਪਿੰਡ ਦੇ ਬਹੁਤ ਕਰੀਬੀ ਰਿਸ਼ਤੇਦਾਰੀ ਜੀ ਹਾਂਜੀ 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 ਉਹ ਸੁਖਵੀਰ ਬਾਦਲ ਦੇ ਨਾਨਕੇ ਸਾਹ ਦੇ ਉੱਥੇ ਅੰਦਰ ਗੱਲ ਕੋਈ ਹੋਇਆ ਹਾਂਜੀ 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 ਇਹਦੀ ਵਜ਼ਰ ਉਹਨਾਂ ਦੇ ਘਰੇ ਕੰਮ ਕਰਦੀ ਰਹੀ ਹੈ ਓਕੇ ਕਿੱਥੋਂ ਇਹ ਭਰਤੀ ਕੀਤੀ ਜਾਂਦੀ ਆ ਤਾਂ ਪੰਜਾਬ ਦੇ ਵਿੱਚ ਕੱਲ ਵੀ ਜਿਹੜੀ ਵੀਡੀਓ ਪੈਂਦੀ ਆ ਬੜਾ ਪੰਜਾਬੀਆਂ ਨੇ ਪਿਆਰ ਦਿੱਤਾ ਕਿ ਸੁਖਵੀਰ ਸਿੰਘ ਬਾਦਲ ਨੂੰ ਉਹਨਾਂ ਦੀ ਪੋਲ ਖੋਲਣੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਬਹੁਤ ਸਾਰੇ ਦੋਸ਼ੀ ਆ ਪੰਜਾਬ ਦੇ ਛੇ ਕੌਂ ਦੇ ਦੋਸ਼ੀ ਨੇ ਤਾਂ ਗਵੀਰ ਸਿੰਘ ਬਾਦਲ ਦੇ ਜਿਹੜੇ ਨਾਨਕੇ ਨੇ ਉਹਨਾਂ ਦੇ ਘਰੇ ਦੀ ਮਾਂ ਕੰਮ ਕਰਦੀ ਸੀ ਇਹ ਗੱਲ ਮੈਂ ਕੱਲ ਵੀ ਕਹੀ ਸੀ ਤੇ ਅੱਜ ਕਿਉਂ ਰਿਪੀਟ ਕੀਤੀ ਹੈ ਪੰਜਾਬ ਦੇ ਸਾਡੇ ਵਾਸੀਆਂ ਨੇ ਜਿਨ੍ਹਾਂ ਭੈਣ ਭਰਾਵਾਂ ਨੂੰ ਨਹੀਂ ਵੇਖੀ ਤਾਂ ਉਹ ਅੱਜ ਵੇਖ ਲੈਣਗੇ ਜ਼ਰੂਰੀ ਹੈ ਕਿਉਂਕਿ ਉਹੀ ਪੰਜਾਬ ਦੇ ਘਰੋਂ ਨਿਕਲਦੀ ਗੱਲ ਅੱਗ-ਵੰਗ ਮੈਂ ਕਹਿਣਾ ਹੁੰਦਾ ਸੀ ਪਹਾੜੇ ਸਾਹਮਣੇ ਮੈਂ ਕਈ ਵਾਰ ਇਹ ਗੱਲਾਂ ਦੇ ਖੁਲਾਸੇ ਕੀਤੇ ਆ ਕਿ ਜਿਹੜਾ ਵੱਡਾ ਬਾਦਲ ਮਰ ਗਿਆ ਉਹੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ ਜਿਹੜਾ ਸਾਡਾ ਪੰਜਾਬ ਅੱਜ ਤੱਕ ਸੁਲਗ ਰਿਹਾ ਐ ਐਸੇ ਕਰਕੇ ਦੇਖੋ ਪਰਤਾ ਜਦੋਂ ਖੁੱਲਦਿਆਂ ਨੇ ਇਹੀ ਜੜ੍ਹਾਂ ਦੇ ਵਿੱਚ ਤੇਲ ਪਾਇਆ ਯਾਨੀ ਉਹਨਾਂ ਦੇ ਭਾਵੇਂ ਨਾਨਕੇ ਚਾਹੇ ਜੋ ਮਰਜੀ ਐ ਪਰ ਉਹਨਾਂ ਨੇ ਇਹ ਭਰਤੀ ਕਰਵਾਈ ਉਹਨਾਂ ਦੀ ਭਰਤੀ ਕਰਵਾਈ ਹੋਈ ਕਾਂਸਟੇਬਲ ਕਿਸ ਪ੍ਰਕਾਰ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਤੇ ਮਰਵਾਉਣ ਚੱਲੀ ਸੀ ਚੱਟੇ ਦੇ ਨਾਲ ਕਿੰਨੇ ਮਾਰ ਚੁੱਕੀ ਐ ਔਰ ਕਿੰਨੇ ਹੋਰ ਸਾਰੇ ਮਾਰਵੇਂ ਸੀ ਇਸ ਕਰਕੇ ਪੰਜਾਬ ਦੇ ਗੌਰਵ ਜਾਦਵ ਡੀਜੀਪੀ ਸਤਕਾਰਯੋਗ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਨਾਮ ਹੈ ਉਹਨਾਂ ਨੂੰ ਅਪੀਲ ਹੈ ਕਿ ਇਸ ਦੇ ਉੱਤੇ ਵੱਡੀ ਤੋਂ ਵੱਡੀ ਕੜੀ ਤੋਂ ਕੜੀ ਕਾਰਵਾਈ ਕਰਕੇ ਇਹਨੂੰ ਸਿੱਧਾ ਡਿਸਮਿਸ ਕਰਕੇ ਜੇਲ੍ਹ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੀਦੀ ਹੈ ਤਾਂ ਕਿ ਹੋਰ ਕਾਂਸਟੇਬਲ ਚਾਹੇ ਕੋਈ ਔਰਤ ਹੋਵੇ ਚਾਹੇ ਹੋਵੇ ਕੋਈ ਬੰਦਾ ਉਹ ਜੁਰਤ ਨਾ ਕਰੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਇਸ ਗੱਲ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾੜੇ ਤੱਕ ਪਹੁੰਚੇ ਬੈਰਦੀ ਕੰਟੀਨੂਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਜੀ ਵੀਰੋ ਐਸੀ ਜਿਹੜੀ ਵੀਡੀਓ ਸਖਬੀਰ ਸਿੰਘ ਬਾਦਲ ਦੇ ਨਾਲ ਕਰੀਆਂ ਮਿਲ ਰਹੀਆਂ ਨੇ ਤਾਰਾ ਮਿਲ ਰਹੀਆਂ ਨੇ ਅਸਲ ਲੜਕੀ ਦੀ ਜਿਹੜੀ ਮਾਂ ਹੈ ਇਹ ਉਹਨਾਂ ਦੇ ਨਾਨਕੇ ਜਾ ਕੇ ਕੰਮ ਕਰਦੀ ਸੀ ਤੇ ਤੁਸੀਂ ਉੱਥੋਂ ਦੇਖੋ ਕਿ ਘਰ ਦਾ ਸਰਕਰ ਸਹੀ ਨਹੀਂ ਸੀ ਚੱਲ ਰਿਹਾ ਤੇ ਇਹ ਕਹੇ ਕਿ ਸਾਡੀ ਕੁੜੀ ਨੂੰ ਕੋਈ ਕੰਮ ਕਰਵਾਓ ਤੇ ਸਿੱਧਾ ਪੁਲਿਸ ਦੇ ਵਿੱਚ ਤੁਸੀਂ ਅੰਦਾਜ਼ਾ ਲਾਓ ਕਿ ਕਿੰਨੀ ਜਲਦੀ 20 ਕਰੋੜ ਦੀ مالک ਬਣ ਜਾਣਾ ਬਠਿੰਡੇ ਦੇ ਅੰਦਰ ਆਲੀ ਸ਼ਾਨ ਕਾਰ ਲੈ ਲੈਣਾ ਥਾਰ ਗੱਡੀ ਲੈ ਲੈਣਾ ਇਹੀ ਚੀਜ਼ਾਂ ਹੁੰਦੀਆਂ ਨੇ ਕਿ ਪੁਲਿਸ ਦੇ ਅੰਦਰ ਤੁਸੀਂ ਰਿਸ਼ਵਤ ਦੇ ਕੇ ਭਰਤੀ ਹੋਈ ਜਾਓ ਤੇ ਪੰਜਾਬ ਦੇ ਨਾਲ ਤੁਸੀਂ ਖੇਡ ਜਾਓ ਪੰਜਾਬ ਦੇ ਲੋਕਾਂ ਦੇ ਨਾਲ ਖੇਡ ਜਾਓ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡ ਦਿਓ ਤੁਸੀਂ ਦੇਖੋ ਕਿ ਚਿੱਟੇ ਦਾ ਕਿੰਨਾ ਵੱਡੀ ਸੱਤਾ ਤੇ ਕੰਮ ਕੀਤਾ ਜਾ ਰਿਹਾ ਹੈ ਪੰਜਾਬ ਦੇ ਜਿਹੜੇ ਲੋਕ ਨੇ ਪੰਜਾਬ ਦੇ ਜਿਹੜੇ ਪੋਲੀਟਿਸ਼ੀਅਨਸ ਨੇ ਉਹ ਕਿਸ ਤਰ੍ਹਾਂ ਇਨਵੋਲਵ ਨੇ ਪੰਜਾਬ ਦੀ ਪੁਲਿਸ ਕੇ ਇਸ ਤਰ੍ਹਾਂ ਇਨਵੋਲਵ ਐਂਜੇ ਐਂਜੇ ਤੇ ਪੰਜਾਬ ਕਦੀ ਵੀ ਨਹੀਂ ਠੀਕ ਹੋ ਸਕਦਾ ਇਹ ਭਾਈ ਅਮਰਤ ਪਾਲ ਸਿੰਘ ਦੀ ਜਿਹੜੀ ਕੋਸ਼ਿਸ਼ ਹੈ ਭਾਈ ਅਮਰਤ ਪਾਲ ਸਿੰਘ ਦੀ ਜਿਹੜੀ ਮਿਹਨਤ ਹੈ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਹੈ ਕਿ ਪੰਜਾਬ ਨੂੰ ਅਸੀਂ ਚਿੱਟੇ ਤੋਂ ਪਾਅ ਕਰਵਾਣਾ ਹੈ ਉਸੇ ਵਜ੍ਹਾ ਤੋਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਬੰਦ ਕੀਤਾ ਗਿਆ ਉਸੇ ਵਜ੍ਹਾ ਤੋਂ 2 ਸਾਲ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਬਾਵਜੂਦ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ ਤੇ ਤੁਸੀਂ ਦੇਖੋ ਕੁੱਝ ਚਿੱਟੇ ਦੇ ਨਾਲ ਫੜੀ ਗਈ ਹੈ ਮਨਦੀਪਪੁਰ ਤੇ ਹੁਣ ਉਹਨਾਂ ਨੂੰ ਫੜ ਕੇ ਤੇ ਫਿਰ ਤੁਸੀਂ ਦੇਖੋ ਕਿ ਤਾਰਾ ਕਿਹਦੇ ਨਾਲ ਮਿਲ ਰਹੀਆਂ ਨੇ ਕਤ ਉਹਨਾਂ ਦੀਆਂ ਜਿਹੜੀਆਂ ਤਾਰਾਂ ਨੇ ਉਹ ਬੱਦਲ ਦੇ ਨਾਲ ਮਿਲ ਰਹੀਆਂ ਨੇ ਤੁਸੀਂ ਦੇਖੋ ਕਿ ਆਨਾਲੇ ਵਕਤਾਂ ਦੇ ਅੰਦਰ ਸਾਨੂੰ ਕੀ ਅਪਡੇਟ ਮਿਲਦੀਆਂ ਨੇ ਐਸੀ ਜਿਹੀ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਰਨਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ